ਹੋਰ ਬਾਈ ਕੀ ਹਾਲ ਚਾਲ ਆ? ਠੀਕ ਠਾਕ ਹੋ ਸਾਰੇ ਜਾਣੇ? ਆਪਾਂ ਤਾਂ ਬਾਈ ਅੱਜ ਨਮਾਤੇ ਸਾਰੇ ਕਬੂਤਰ, ਐਨ ਗਰਦ ਗੁਰਦ ਅੰਦਰੋਂ ਨਿਕਲ ਜੂਗੀ ਤੇ ਨਹਾਈ ਜਾਂਦੇ ਆ ਬੈਠੇ ਆਰਾਮ ਨਾਲ। ਤੇ ਪਾਣੀ ਦਾ ਚੱਲਦਾ ਬਹਾ ਫੁਹਾਰਾ ਤੇ ਸਾਰੇ ਨਹਾ ਲਏ ਤੇ ਉਹ ਸੁੰਗੜ ਕੇ ਐਨ ਪੂਰੇ ਵਧੀਆ ਫਰ ਫੁਰ ਸਾਫ ਕਰਕੇ ਨਹਾ ਕੇ ਬੈਠ ਗਏ ਸਾਰੇ, ਐਨ ਸਾਰੇ ਨਮਾਤੇ। ਇੱਕ ਵਾਰੀ ਕਬੂਤਰ ਨੂੰ ਬਈ ਨਮਾਉਣਾ ਵੀ ਚਾਹੀਦਾ, ਕਿਉਂਕਿ ਸਾਲ ਭਰ ਬੰਦ ਰਹਿੰਦੇ ਨੇ ਤੇ ਤਾਂ ਕਰਕੇ ਤਾਂ ਕਰਕੇ ਨਹਾ ਕੇ ਕਬੂਤਰ ਤੰਦਰੁਸਤ ਹੋ ਜਾਂਦਾ। ਇੱਕ ਵਾਰੀ ਨਵਾਉਣਾ ਚਾਹੀਦਾ ਵਾ। ਆਪਾਂ ਤਾਂ ਬਈ ਹਰੇਕ ਵਾਰੀ ਨਵਾਉਂਦੇ ਆ, ਜਾਣੀ ਕਿ ਇੰਨੀ ਮਿੱਟੀ ਮੁੱਟੀ ਹੁੰਦੀ ਇਹਨਾਂ ਦੇ ਅੰਦਰੋਂ ਸਾਰੀ ਨਿਕਲ ਜਾਂਦੀ ਆ, ਨਾਲੇ ਨਹਾ ਲੈਂਦੇ ਆ ਬੈਠ ਕੇ। ਤੇ ਅੱਜ ਆਪਾਂ ਸਾਰੇ ਹੀ ਨਵਾਤੇ ਜਿੰਨੇ ਸੀਗੇ ਕਬੂਤਰ ਸੀਗੇ, ਜਿੰਨੇ ਆਪਣੇ ਕੋਲੇ। ਇੱਕ ਹੀ ਬਿਮਾਰੀ ਪੈ ਗਈ ਸੀਗੀ, ਤਾਂ ਕਰਕੇ ਆਪਣੇ ਕੋਲੇ ਤੁਹਾਨੂੰ ਪਤਾ ਕਬੂਤਰ ਘੱਟ ਹੀ ਆ, ਤੇ ਕੀ ਇਹ ਵੀ ਨਵਾਤੇ ਸਾਰੇ। ਤੇ ਬਾਕੀ ਮਿਲਦੇ ਆ ਇੱਕ ਤਰੀਕ ਨੂੰ ਬਾਜੀ ਤੇ। ਤੇ ਅੱਜ ਆਪਾਂ ਤਾਂ ਨਮਾਤੇ ਜੀ ਸਾਰੇ ਪਾਣੀ ਨਾਲ, ਐਨ ਬੈਠਿਆ ਨਹਾਈ ਜਾਂਦੇ ਆ, ਰੱਬ ਕਨੀ ਨੂੰ ਮੂੰਹ ਕੀਤਾ ਹੋਇਆ ਪੂਰਾ, ਨਹਾਉਂਦੇ ਆ ਪੂਰੇ ਵਧੀਆ। ਕੋਈ ਉੱਡਦਾ ਵਾ, ਕੋਈ ਫਰ ਮਾਰਦਾ ਵਾ ਨਹਾ ਕੇ ਤੰਦਰੁਸਤੀ।